ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ HF ਤੇ ਜਰਸੀ ਬੱਸੀ ਵਿਕਾਊ ਆ ਭਰਾ, ਜੀਮੀਂਦਾਰ ਭਰਾ। ਲਓ ਜੀ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਟੀਕੇ ਦੇ ਕਾਬਲ ਆ। ਵੱਧ ਜਾਣਕਾਰੀ ਬਾਈ ਨੇ ਵੱਡੀ ਵੀਡੀਓ 'ਚ ਦੱਸੀ ਵੀ ਆ, ਰੇਟ ਵੀ ਭਰਾ ਨੇ ਦੱਸਿਆ, ਕਿਉਂਕਿ ਸ਼ਾਰਟ ਵੀਡੀਓ 'ਚ ਪਤਾ ਇਸ ਕਰਕੇ ਦੱਸ ਦਿਓ, ਤੋਰਾ ਤਾਰਾ ਚੰਗੀ ਤਰ੍ਹਾਂ ਚੈੱਕ ਹੋ ਜਾਂਦਾ ਜੀ, ਉਹਦੇ 'ਚ ਰੇਟ ਬਾਈ ਨੇ ਦੱਸਿਆ, ਠੀਕ ਹੈ ਨਾ ਜੀ। ਜੀਮੀਂਦਾਰ ਭਰਾ, ਜਾਇਜ਼ ਹੀ ਰੇਟ ਆ। ਇੱਕ ਆ ਜਰਸੀ ਆ, ਫੇਸ ਬਿਊਟੀ ਇਹਦੀ ਚੈੱਕ ਕਰ ਸਕਦੇ ਭਰਾ। ਲਓ ਜੀ, ਮੱਥੇ ਟੋਆ ਤੇ ਫੇਸ, ਕੰਨ ਕੁੰਨ, ਚਾਰ ਹੀ ਥਣ ਆ, ਝੋਲੀ ਝੂਲੀ ਬਹੁਤ ਸੋਹਣੀ ਆ। ਇਹ ਵੀ ਟੀਕੇ ਦੇ ਕਾਬਲ ਹੀ ਆ, ਠੀਕ ਹੈ ਨਾ। ਫੀਡ ਵੀ ਪੂਰੀ ਇੱਕ ਲਊਗੀ ਇਹ, ਠੀਕ ਹੈ ਜੀ। ਤੇ ਇੱਕ ਇਹ ਤਰ੍ਹਾਂ ਤੋਂ ਦੇ ਰਹੀ ਆ, ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ, ਬਾਈ ਜੀ।